ਟੱਕਰ ਫੇਰ
ਓਏ ਹੋਏ ਹੋਏ, ਇੱਥੇ ਰੱਖ ਕਿ ਨਾਮ ਹੋਣਾ ਵੱਡਿਆਂ ਸਾਨਾਂ ਦਾ, ਸਾਬਾ ਆ ਗਿਆ ਕੀੜੀ ਫਗਾਨਾ ਦਾ। ਅਰਸ਼ ਹੋ ਸਾਹਮਣੇ ਆਖ ਨੌਜਵਾਨ ਭਾਈ ਲੱਧੂ ਵਾਲੇ ਪ੍ਰੀਤ ਨੂੰ। ਆਹ ਲੱਗ ਗਿਆ ਚੋਲਾ ਸਾਹਿਬ ਦਾ ਅਰਸ਼ ਕੱਟੂ ਚਲਾਨ ਕੇ ਨਹੀਂ ਦੁਨੀਆ ਡੀਟੀਓ ਆਖਦੀ ਐ। ਏ ਬੱਲੇ ਬੱਲੇ ਬੱਲੇ, ਪਟਾਕੇ ਪੈਂਦੇ, ਕਾਕੇ ਖੈਂਦੇ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ ਵੱਜਦਾ। ਧਰਤੀ ਕਹਿੰਦੇ ਕਲਸ ਪਿੰਡ ਦੀ ਐ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਮੇਲਾ। ਇੱਥੇ ਰੱਖ, ਵਾਹ ਵੀ ਚੋਲੇ ਵਾਲੇ ਐ। ਇਸ ਗੱਲ ਵਿੱਚ ਨਹੀਂ ਯਾਰੋ ਕੋਈ ਵੇਰੇ ਰੇਡਰ ਡੱਕ ਦਿੰਦਾ ਜੱਟ ਅਰਸ਼ ਜੋ ਚੋਲੇ ਦਾ।
ਆਓ ਫੇਰ ਰੇਡਰ ਡੱਕ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ। ਪੈਂਦੇ ਬਿਨਾ ਢੋਲ ਤੋਂ ਭੰਗੜੇ, ਹੋ ਗਿਆ ਕੀ ਮਿੱਤਰਾ। ਪੈਂਦੇ ਬਿਨਾ ਢੋਲ ਤੋਂ ਭੰਗੜੇ, ਹੋ ਗਿਆ ਕੀ ਮਿੱਤਰਾ। ਆਓ ਚੋਲੇ ਵਾਲਾ ਹਰਖ ਗਿਆ।
ਇਧਰ ਗੋਰੇ ਕਲਸ ਵੱਲੋਂ ਤੇ ਅਰਸ਼ ਬਰੈਂਪਟਨ ਕੈਨੇਡਾ ਵੱਲੋਂ ਅਰਸ਼ ਦੇ ਦੋ ਜੱਫੇ ਦੋ ਹਜ਼ਾਰ ਦੇ। ਲੱਗ ਗਿਆ ਚੋਲੇ ਵਾਲਾ। ਉਹ ਕਰਤੇ ਹੁੰਦੇ ਦੂਰ, ਕਰਤੇ ਹੁੰਦੇ ਦੂਰ, ਦਿੱਲੀ ਦੂਰ ਹੋਣ ਵਾਲੀ ਗੱਲ ਹੈ। ਏ ਕਬੱਡੀ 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 ਕਬੱਡੀ, ਇੱਥੇ ਰੱਖ। ਕੀ ਕਹਿਣਾ ਆ ਜੱਫੇ ਦਾ? ਇਹ ਤਾਂ ਕਹਿੰਦੇ ਅੱਜ ਨੌਜਵਾਨਾਂ ਨੇ ਤਸੱਲੀਆਂ ਕਰਾਉਣ ਦੇ ਲਈ ਸੱਦਿਆ ਹੈ। ਇਧਰ ਪੰਜ ਸੌ ਲੈ ਆਈਏ।
ਰੇਡਰ ਦਾ ਨਹੀਂ, ਸੌਰੀ, ਕਹਿੰਦਾ ਵੀ ਨਹੀਂ।
ਰਵੀ ਕਹਿੰਦਾ ਰੇਡਰ ਦਾ ਨੰਬਰ ਹੈ ਜੀ, ਅਜੇ ਰੱਖ ਲਓ ਜੀ।
ਲਓ ਕੀੜੀ ਫਗਾਨਾ ਵਾਲਾ ਖੇਡ ਮੈਦਾਨ 'ਚ ਟੱਕਰ ਫੇਰ ਹੋ ਗਈ ਹੈ, ਟੱਕਰ ਫੇਰ ਹੋ ਗਈ, ਟੱਕਰ
ਇੱਥੇ ਰੱਖ ਕਿ ਨਾ ਭੱਜਦਾ ਨਾ ਭੱਜਣ ਦਿੰਦਾ ਪੈਰ।